ਸਤਿ ਸ਼੍ਰੀ ਅਕਾਲ ਜੀ, D five channel Punjabi ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। Shiromani Akali Dal ਦੇ ਕਾਰਜਕਾਰੀ ਪ੍ਰਧਾਨ Balwinder Singh Bhunder ਨੂੰ ਤਲਬ ਕਰਨ ਵਾਸਤੇ ਇੱਕ ਸ਼ਿਕਾਇਤ ਪੱਤਰ ਜਿਹੜਾ ਹੈ ਸ੍ਰੀ Akal Takht ਸਾਹਿਬ ਵਿਖੇ ਦੇ ਦਿੱਤਾ ਗਿਆ ਹੈ। ਸਕੱਤਰੇਤ ਨੂੰ ਇਹ ਪੱਤਰ ਸਾਬਕਾ ਐਮਐਲਏ ਸੁਖਵਿੰਦਰ ਸਿੰਘ ਔਲਖ ਦੇ ਵਫਦ ਨੇ ਦਿੱਤਾ ਹੈ। ਸੁਖਵਿੰਦਰ ਸਿੰਘ ਔਲਖ ਨੇ ਇਸ ਵਫਦ ਦੀ ਅਗਵਾਈ ਕੀਤੀ ਤੇ ਦੋਸ਼ ਇਹ ਲਗਾਏ ਗਏ ਨੇ ਕਿ ਚੌਦਾਂ ਮਾਰਚ ਦੋ ਹਜ਼ਾਰ ਚੌਦਾਂ ਨੂੰ ਪਿੰਡ ਕਾਹਨੇਵਾਲ ਵਿਖੇ ਸੁਖਬੀਰ ਸਿੰਘ ਬਾਦਲ ਨੇ ਰਾਮ ਰਹੀਮ ਦੇ ਕਨਵੀਨਰ ਰਾਮ ਸਿੰਘ ਛਪਾਲ ਦੇ ਨਾਲ ਇੱਕ ਬੰਦ ਕਮਰਾ ਮੀਟਿੰਗ ਕੀਤੀ ਸੀ। ਮਿੱਠੂ ਸਿੰਘ ਕਾਨੇਕੇ, ਜੋ ਕਿ ਅੰਤਰਿਮ ਕਮੇਟੀ ਦੇ ਮੈਂਬਰ ਰਹਿ ਚੁੱਕੇ ਨੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੀ ਮੈਂਬਰ ਰਹਿ ਚੁੱਕੇ ਨੇ, ਉਹਨਾਂ ਨੇ ਵੀ ਇਸ ਚੀਜ਼ ਦੀ ਪੁਸ਼ਟੀ ਕਰਦਿਆਂ ਹੋਇਆਂ ਕਿਹਾ ਕਿ ਅਸੀਂ ਸੁਖਬੀਰ ਸਿੰਘ ਬਾਦਲ ਨੂੰ ਮਿਲਣ ਗਏ ਸਨ, ਜਿਸ ਵੇਲੇ ਉਹ ਰਾਮ ਸਿੰਘ ਛਪਾਲ ਦੇ ਨਾਲ ਬੈਠੇ ਹੋਏ ਸਨ ਤੇ ਰਾਮ ਸਿੰਘ ਛਪਾਲ ਮਿੱਠੂ ਸਿੰਘ ਕਾਨੇਕੇ ਤੇ ਜਸਬੀਰ ਰੋਡੇ ਹਰਾਂ ਨੂੰ ਵੇਖ ਕੇ ਹੈਰਾਨ ਹੋ ਗਏ। ਹੁਣ ਇਹ ਦੋਸ਼ ਲਗਾਉਂਦਿਆਂ ਹੋਇਆਂ ਮੰਗ ਕੀਤੀ ਗਈ ਹੈ ਕਿ Balwinder Bhunder ਵੀ ਬਰਾਬਰ ਦੇ ਗੁਨਾਹਗਾਰ ਨੇ ਤੇ ਉਹਨਾਂ ਨੂੰ ਵੀ ਤਲਬ ਕਰਕੇ ਉਹਨਾਂ ਤੋਂ ਸਪਸ਼ਟੀਕਰਨ ਜ਼ਰੂਰ ਮੰਗਿਆ ਜਾਣਾ ਚਾਹੀਦਾ ਹੈ। ਕੀ ਕੁਝ ਕਹਿਣਾ ਹੈ ਸੁਖਵਿੰਦਰ ਸਿੰਘ ਔਲਖ ਹਰਾਂ ਦਾ, ਆਓ ਸੁਣਦੇ ਹਾਂ। ਸੋ ਸਰ, ਬਹੁਤ ਬਹੁਤ ਸਵਾਗਤ ਹੈ ਸਾਡੇ ਨਾਲ ਜੁੜਨ ਵਾਸਤੇ।
ਧੰਨਵਾਦ ਭਾਈ।
ਸਰ, ਕੱਲ ਜੋ ਇੱਕ ਸ਼ਿਕਾਇਤ ਪੱਤਰ ਦਿੱਤਾ ਗਿਆ ਹੈ Balwinder Singh Bhunder ਹਰਾਂ ਨੂੰ ਤਲਬ ਕਰਨ ਵਾਸਤੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ?
ਇਹ ਜਿਹੜਾ ਭਾਈ ਸ਼ਿਕਾਇਤ ਪੱਤਰ ਸਾਡੇ ਵੱਲੋਂ ਦਿੱਤਾ ਗਿਆ ਹੈ
ਜੀ,
ਇਹ ਮਾਰਚ ਦੋ ਅਗਸਤ ਦੇ ਅਖਬਾਰ ਦੇ ਵਿੱਚ ਨਾ, ਜਿਹੜਾ ਹੁਣ ਦੋ ਅਗਸਤ ਚੌਵੀ ਲੰਘਿਆ
ਜੀ,
ਉਹਦੇ ਸਰਗੋਸ਼ੀਆਂ ਕਾਲਮ 'ਚ ਇੱਕ ਖਬਰ ਲੱਗੀ ਸੀ ਛੋਟੀ ਜੀ ਚਾਰ ਕੁ ਲਾਈਨਾਂ ਦੀ, ਵੀ ਮਾਨਸਾ ਜ਼ਿਲ੍ਹੇ ਦੇ ਵਿੱਚ ਕਿਸੇ ਅਕਾਲੀ ਨੇਤਾ ਦੇ ਘਰ ਸਿਆਸੀ ਜਿਹੜਾ ਵਿੰਗ ਹੈ ਡੇਰੇ ਸਰਸੇ ਦਾ ਉਹਨਾਂ ਦੇ ਕੁਝ ਨੇਤਾਵਾਂ ਨਾਲ ਸੁਖਬੀਰ ਜੀ ਜਾਂ ਅਕਾਲੀ ਨੇਤਾਵਾਂ ਦੀ ਕੋਈ ਮੀਟਿੰਗ ਹੋਈ ਹੈ ਭੂੰਦੜ ਸਾਹਿਬ ਦੇ ਨਾ ਕਿਸੇ ਅਕਾਲੀ ਨੇਤਾ ਦੇ ਘਰ ਉਹਨੇ ਮਤਲਬ ਕਿ ਕਲੀਅਰ ਨਹੀਂ ਕੀਤਾ ਜੀ ਅਕਾਲੀ ਨੇਤਾ ਕੌਣ ਹੈ
ਹੂੰ ਜੀ, ਜੀ। ਜੀ।
ਜਦੋਂ ਦੋ ਤਰੀਕ ਵਾਲਾ ਅਖਬਾਰ ਮੈਂ ਪੜ੍ਹਿਆ, ਮੈਂ ਵੀ ਉੱਥੇ ਅਕਾਲੀ ਲੀਡਰ ਹਾਂ, ਮੈਂ ਤਿੰਨ ਚਾਰ ਚੋਣਾਂ ਲੜੀਆਂ ਨੇ, ਮੈਂ ਐਮਐਲਏ ਰਿਹਾ ਮੈਨੂੰ ਕੋਈ ਫੋਨ ਆਉਣ ਲੱਗੇ ਬਰੇਟਾ ਵਗੈਰਾ ਤੋਂ ਆਏ ਵੀ ਇਹ ਕਿਹਦੇ ਘਰ ਹੋਈ ਹੈ।
ਜੀ। ਹੂੰ
ਮੈਂ ਕਿਹਾ ਵੀ ਮੈਨੂੰ ਤਾਂ ਨਹੀਂ ਪਤਾ ਕਿਹਦੇ ਘਰ ਹੋਈ ਹੈ, ਕਿਤੇ ਕੋਈ ਗੱਲ ਹੌਲੀ ਹੌਲੀ ਪਤਾ ਲੱਗ ਜੂਗਾ ਸ਼ਾਮ ਤੱਕ ਇਹ ਗੱਲ ਬਾਹਰ ਨਿਕਲ ਆਈ।
ਜੀ।
ਸਾਡਾ ਇੱਕ ਐਸਜੀਪੀਸੀ ਮੈਂਬਰ ਹੈ, ਉਹ ਐਗਜ਼ੈਕਟਿਵ ਮੈਂਬਰ ਵੀ ਰਿਹਾ ਹੈ, ਪ੍ਰਿੰਸੀਪਲ ਵੀ ਰਿਹਾ ਸਕੂਲਾਂ ਦਾ, ਬੜਾ ਸਿਆਣਾ ਬੰਦਾ ਹੈ ਮਿੱਠੂ ਸਿੰਘ ਕਾਹਨੇ ਕੇ
ਜੀ, ਜੀ।
ਅਸ਼ਵਜੀਤ ਗਵਾਹ ਇਸ ਮੀਟਿੰਗ ਦਾ ਤਾਂ ਭੂੰਦੜ ਸਾਹਿਬ ਦੇ ਘਰ ਹੋਈ ਹੈ
ਜੀ।
ਜਦੋਂ ਭੂੰਦੜ ਸਾਹਿਬ ਦੇ ਘਰ ਮੀਟਿੰਗ ਉਹਨੇ ਦੱਸਿਆ ਵੀ ਆਹ ਆਹ ਬੰਦੇ ਸੀਗੇ, ਉਹਨੇ ਉਹਦੀ ਉਹਨੇ ਆਪਦੀ ਕਵਾਇਟ ਵੀ ਬਣਾ
ਹੂੰ
ਉਹ ਫਿਰ ਜਦੋਂ ਇਹ ਚੱਲ ਰਿਹਾ ਸਾਰਾ ਘਟਨਾਕ੍ਰਮ ਮੈਂ ਇੱਕ ਸਿੱਖ ਵੀ ਹਾਂ ਪੱਕਾ, ਮੇਰੇ ਘਰ ਮਹਾਰਾਜ ਪ੍ਰਕਾਸ਼ ਹੈ
ਜੀ, ਹੂੰ ਜੀ।
ਮੈਂ ਚਾਰ ਪੰਜ ਆਪਣਾ ਮੈਂਬਰਾਂ ਨਾਲ, ਐਸਜੀਪੀਸੀ ਨਾਲ ਗੱਲ ਕਰੀ ਵੀ ਆਪਾਂ Akal Takht ਸਾਹਿਬ ਤੇ ਜਾ ਕੇ ਇਹ ਬੇਨਤੀ ਪੱਤਰ ਦੇ ਕੇ ਆਈਏ ਵੀ ਇਹਦੀ ਵੀ ਪੜਤਾਲ ਕਰਾਓ।
ਜੀ।
ਭੂੰਦੜ ਸਾਹਿਬ ਕਾਰਜਕਾਰੀ ਪ੍ਰਧਾਨ ਬਣੇ ਹੋਏ ਨੇ, ਹਾਲਾਂਕਿ ਮੇਰਾ ਭੂੰਦੜ ਸਾਹਿਬ ਨਾਲ ਸਾਡਾ ਕਿਸੇ ਦਾ ਵੀ ਕੋਈ ਜਾਤੀ ਰੰਜਿਸ਼ ਕੋਈ ਨਹੀਂ
ਜੀ। ਜੀ।
ਅਸੀਂ ਉਹਨਾਂ ਦੇ ਜ਼ਿਲ੍ਹੇ ਦੇ ਹਾਂ, ਉਹਨਾਂ ਦੇ ਨਜ਼ਦੀਕੀ ਹਾਂ, ਲੇਕਿਨ ਜਿੱਥੇ ਮਾਮਲਾ ਭਾਈ ਕੌਮ ਦਾ ਆ ਜੇ, ਧਰਮ ਦਾ ਆ ਜੇ, ਉੱਥੇ ਫਿਰ ਅਸੀਂ ਰਹਿ ਨਹੀਂ ਸਕੇ ਵੀ ਅਸੀਂ ਕਿਹਾ ਵੀ ਆਪਾਂ ਵੀ ਜਾ ਕੇ ਉੱਥੇ ਕੋਈ ਆਪਦੀ ਜਿਹੜੀ ਹੈ ਉਹ ਦੇ ਕੇ ਆਈਏ ਬੇਨਤੀ ਪੱਤਰ।
ਜੀ।
ਉਹ ਕੱਲ ਅਸੀਂ ਬਾਈ ਸਿੰਘ ਸਾਹਿਬ ਨੂੰ ਸਕੱਤਰੇਤ ਦੇ ਵਿੱਚ ਫੜਾ ਕੇ ਆਏ ਹਾਂ ਵੀ ਇਹ ਮੀਟਿੰਗ ਹੋਈ ਹੈ, ਕਿਉਂਕਿ ਕਾਨੇਕੇ ਸਾਹਿਬ ਜਿਹੜੇ ਜਿਹੜੇ ਹੈਗੇ ਨੇ ਉਹਨਾਂ ਨੇ ਬਾਈਟ ਬਣਾਈ ਹੈ, ਬਾਈਟ ਦੇ ਵਿੱਚ ਸਾਰਾ ਕੁਝ ਦੱਸਿਆ ਵੀ ਕੌਣ ਕੌਣ ਬੰਦੇ ਸੀ, ਕੀ ਹੈਗਾ।
ਜੀ। ਜੀ। ਹੂੰ।
ਉਹ ਝੂਠ ਕਿਵੇਂ ਮਾਰ ਸਕਦੇ ਨੇ ਭਾਈ ਵੀ ਇਹ ਮੀਟਿੰਗ ਨਹੀਂ ਹੋਈ? ਉਹ ਤਾਂ ਉਹਨਾਂ ਦਾ ਹੌਸਲਾ ਨਹੀਂ ਪੈਂਦਾ ਵੀ ਝੂਠੀ ਗੱਲ ਕਰ ਦੇਣ ਉਹ। ਸੱਚੀ ਗੱਲ ਹੈ ਬਿਲਕੁਲ ਲੱਗਦੀ।
ਜੀ ਜੀ। ਜੀ। ਸੋ ਅਸਤੀਫੇ ਦੀ ਵੀ ਸਰ ਜਿਸ ਤਰ੍ਹਾਂ ਮੰਗ ਕੀਤੀ ਗਈ ਹੈ ਤੇ ਕੁਝ ਦਿਨ ਪਹਿਲਾਂ ਉਹਨਾਂ ਨੂੰ ਕਾਰਜਕਾਰੀ ਪ੍ਰਧਾਨ ਵੀ ਲਗਾਇਆ ਸੀ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਭਾਈ, ਅਸਤੀਫੇ ਵਾਲੀ ਗੱਲ ਤਾਂ ਨਹੀਂ ਮੈਂ ਕੋਈ ਮੰਗ ਕਰਦਾ, ਕਿਉਂਕਿ ਉਹ ਤਾਂ ਦੇਖਣਾ ਹੈ Akal Takht ਸਾਹਿਬ ਨੇ ਉਹਨੂੰ ਹਟਾਉਣਾ ਹੈ ਜਾਂ ਉਹਨੂੰ ਰੱਖਣਾ ਹੈ ਜਾਂ ਕੀ ਕਰਨਾ ਹੈ, ਬੁਲਾਉਣਾ।
ਜੀ।
ਅਸੀਂ ਤਾਂ ਸਗੋਂ ਬੇਨਤੀ ਸਿਰਫ ਹਾਲ ਦੀ ਘੜੀ ਤਾਂ ਇਹੀ ਕਰਕੇ ਆਏ ਵੀ ਉਹਨਾਂ ਨੂੰ ਬੁਲਾਓ, ਉਹਨਾਂ ਨੂੰ ਤਲਬ ਕਰੋ, ਉਹਨਾਂ ਨੂੰ ਪੁੱਛੋ ਕਿ ਮੀਟਿੰਗ ਹੋਈ ਕਿਉਂ ਹੋਈ, ਕਿਉਂ ਕੀਤੀ, ਕਿਉਂਕਿ ਇਹ ਹੁਕਮਨਾਮਾ ਸਾਹਿਬ ਹੋਇਆ ਸੀ ਵੀ ਇਹਨਾਂ ਨਾਲ ਵਰਤਵਾਰਾ ਨਹੀਂ ਰੱਖਣਾ ਡੇਰੇ ਵਾਲਿਆਂ ਨਾਲ।
ਜੀ। ਹੂੰ। ਜੀ।
ਤੇ ਤੁਸੀਂ ਘਰ ਬੁਲਾ ਕੇ ਮੀਟਿੰਗ ਕਰਦੇ ਹੋ, ਘਰ ਬੁਲਾ ਕੇ ਕੋਈ ਕੋਈ ਆਮ ਬੰਦਾ ਕਰੇ ਤਾਂ ਚੱਲ ਗੱਲ ਸਹਿ ਜਾਂਦੀ ਹੈ ਵੀ ਜਦੋਂ ਇੱਕ ਵੱਡਾ ਦਿੱਗਜ ਆਗੂ ਹੋਵੇ, ਉਹ ਜਿਹੜਾ ਬਾਦਲ ਸਾਹਿਬ ਤੋਂ ਬਾਅਦ ਦੂਜੇ ਤੀਜੇ ਨੰਬਰ ਦਾ ਲੀਡਰ ਸੀਗਾ, ਹੁਣ ਤਾਂ ਉਹ ਕਾਰਜਕਾਰੀ ਪ੍ਰਧਾਨ ਬਣ ਗਿਆ, ਉਸ ਤੋਂ ਪਹਿਲਾਂ ਵੀ ਉਹਦੀ ਕੋਲ ਪਾਵਰਾਂ ਬਹੁਤ ਸੀਆਂ, ਪਾਰਟੀ ਦਾ ਵੱਡਾ ਨੇਤਾ ਸੀਗਾ।
ਹੂੰ। ਜੀ। ਜੀ।
ਜੇ ਉਹਦੇ ਘਰ ਬੁਲਾ ਕੇ ਮੀਟਿੰਗ ਹੁੰਦੀ ਹੈ, ਉਹਨਾਂ ਨੂੰ ਕੁਝ ਖਵਾਇਆ ਪਿਆ ਵੀ ਹੋਣਾ, ਉਹਨਾਂ ਨੂੰ ਚਾਹ ਪਾਣੀ ਪਿਆਇਆ ਹੋਣਾ, ਉਹਨਾਂ ਨੂੰ ਕੋਈ ਬਿਸਕੁਟ ਖਵਾਏ ਹੋਣੇ, ਉਹਨਾਂ ਨਾਲ ਵਰਤਵਾਰਾ ਹੈ, ਉਹਨਾਂ ਨੂੰ ਘਰੇ ਬੁਲਾਉਣਾ ਹੀ ਗਲਤ ਹੈ ਭਾਈ, ਮੀਟਿੰਗ ਕਰਨੀ ਤਾਂ ਇੱਕ ਵੱਡੀ ਗੱਲ ਹੈ।
ਜੀ। ਜੀ। ਜੀ ਜੀ ਜੀ।
ਆਹ ਹੀ ਮੇਰਾ ਪੱਖ ਸੀ ਭਾਈ।
ਜੀ, ਬਹੁਤ ਸ਼ੁਕਰੀਆ ਸਰ ਸਾਡੇ ਨਾਲ ਜੁੜਨ ਵਾਸਤੇ।
ਧੰਨਵਾਦ ਭਾਈ।
Balwinder Singh Bhunder ਹਰਾਂ ਨੂੰ ਤਲਬ ਕਰਨ ਦੀ ਮੰਗ ਨੂੰ ਲੈ ਕੇ Shiromani Akali Dal ਦੇ ਮੁੱਖ ਬੁਲਾਰੇ ਅਰਸ਼ਦੀਪ ਕਲੇਰ ਹਰਾਂ ਦੇ ਨਾਲ ਵੀ ਗੱਲਬਾਤ ਕੀਤੀ ਗਈ ਤੇ ਅਰਸ਼ਦੀਪ ਕਲੇਰ ਹਰਾਂ ਦਾ ਕੀ ਕਹਿਣਾ ਸੀ, ਇਹ ਵੀ ਸੁਣਦੇ ਆ। ਸੋ ਕਲੇਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਨਾਲ ਜੁੜਨ ਵਾਸਤੇ।
ਜੀ।
ਕਲੇਰ ਸਾਹਿਬ, ਮਿੱਠੂ ਸਿੰਘ ਕਾਨਕੇ ਹਰਾਂ ਨੇ ਇੱਕ ਮੰਗ ਪੱਤਰ ਜਿਹੜਾ ਹੈ ਉਹ ਸੌਂਪਿਆ ਹੋਇਆ ਹੈ ਕਿ Balwinder Singh Bhunder ਜੋ ਇਸ ਵੇਲੇ ਕਾਰਜਕਾਰੀ ਪ੍ਰਧਾਨ ਨੇ Shiromani Akali Dal ਦੇ, ਉਹਨਾਂ ਨੂੰ ਵੀ ਤਲਬ ਕੀਤਾ ਜਾਵੇ, ਕਿਉਂਕਿ ਉਹ ਵੀ ਰਾਮ ਰਹੀਮ ਦੇ ਕਨਵੀਨਰ ਰਾਮ ਸਿੰਘ ਛਪਾਲ ਹਰਾਂ ਦੇ ਨਾਲ ਬੰਦ ਕਮਰਾ ਮੀਟਿੰਗ ਕਰਦੇ ਹੁੰਦੇ ਸੀ। ਦੋ ਹਜ਼ਾਰ ਚੌਦਾਂ ਦੀ ਉਹਨਾਂ ਨੇ ਗੱਲ ਕੀਤੀ ਹੈ। ਜੀ।
ਦੇਖੋ, ਇੱਕ ਗੱਲ ਅੱਜ ਬੜੀ ਦੇਖਣ ਵਾਲੀ ਹੈ ਕਿ ਜਿਸ ਤਰੀਕੇ ਦੇ ਨਾਲ ਕੁਝ ਜਿਹੜੀਆਂ ਧਿਰਾਂ ਨੇ, ਜਿਹੜੀਆਂ ਕਿ ਇੱਕ ਇੰਟੈਂਸ਼ਨ ਦੇ ਨਾਲ Akal Takht ਸਾਹਿਬ ਨੂੰ ਇੱਕ ਪੋਲੀਟੀਕਲ ਅਖਾੜਾ ਬਣਾਉਣਾ ਚਾਹ ਰਹੀਆਂ ਨੇ।
ਜੀ।
ਹਰ ਇੱਕ ਸਿੱਖ ਦਾ ਹੱਕ ਹੈ ਕਿ ਉਹ Akal Takht ਸਾਹਿਬ ਤੇ ਜਾਵੇ, Akal Takht ਸਾਹਿਬ ਤੇ ਜਾ ਕੇ ਉਹ ਆਪਣੀ ਜੋ ਵੀ ਉਹਨਾਂ ਦੀ ਕੋਈ ਚਿੱਠੀ ਹੈ, ਕੋਈ ਸ਼ਿਕਾਇਤ ਹੈ, ਉਹ ਦੋਵੇਂ ਸਾਰਿਆਂ ਦਾ ਹੱਕ ਹੈ ਔਰ ਇਹਦੇ ਤੇ ਵਿਚਾਰ ਸ੍ਰੀ Akal Takht ਸਾਹਿਬ ਨੇ ਕਰਨਾ ਹੈ, ਜਥੇਦਾਰ ਸਾਹਿਬਾਨਾਂ ਨੇ ਕਰਨਾ। ਸੋ ਇਹਦੇ ਉੱਤੇ ਮੈਂ ਜ਼ਿਆਦਾ ਕਿੰਤੂ ਪਰੰਤੂ ਨਹੀਂ ਕਰਨਾ ਚਾਹੁੰਦਾ। ਪਰ ਹਾਂ, ਅਗਰ ਕੋਈ ਉਹਨਾਂ ਨੇ ਚਿੱਠੀ ਦਿੱਤੀ ਹੈ, ਅਗਰ ਉਹਦੇ ਨਾਲ ਕੋਈ ਸਬੂਤ ਲਾਏ ਨੇ, ਪਹਿਲਾਂ ਤਾਂ ਦੇਖਣ ਵਾਲੀ ਗੱਲ ਹੈ ਕਿ ਉਹ ਚਿੱਠੀ ਦੇ ਵਿੱਚ ਲਿਖਿਆ ਕੀ ਹੈ, ਉਹਦੇ ਨਾਲ ਕੀ ਸਬੂਤ ਲਾਏ ਨੇ, ਕਿਉਂਕਿ ਇਸ ਤਰੀਕੇ ਦੀਆਂ ਮੀਟਿੰਗਾਂ ਨਾ ਤਾਂ ਕਦੇ ਕੋਈ ਹੋਈਆਂ ਨੇ, ਨਾ Shiromani Akali Dal ਨੇ ਕੀਤੀਆਂ ਨੇ। ਸੋ ਇਹ ਹੁਣ Akal Takht ਸਾਹਿਬ ਦੇ ਵਿਚਾਰ ਅਧੀਨ ਹੈ ਮਸਲਾ। Akal Takht ਸਾਹਿਬ ਕੀ ਇਹਦੇ ਤੇ ਆਦੇਸ਼ ਦਿੰਦੇ ਨੇ, ਉਹਦਾ ਇੰਤਜ਼ਾਰ ਰਹੇਗਾ।
ਉਹਨਾਂ ਨੇ ਸਰ Balwinder Bhunder ਹੋਰਾਂ ਦੇ ਅਸਤੀਫੇ ਦੀ ਵੀ ਮੰਗ ਕੀਤੀ ਹੈ।
ਚਲੋ ਮੰਗ ਜੋ ਮਰਜ਼ੀ ਕਰਨ ਜੀ, ਹੁਣ ਤਾਂ ਇਹ ਤਾਂ ਸ੍ਰੀ Akal Takht ਸਾਹਿਬ ਨੇ ਦੇਖਣਾ। ਸੋ ਜੋ Akal Takht ਸਾਹਿਬ ਦਾ ਹੁਕਮ ਹੋਏਗਾ ਉਹਦੇ ਤੇ ਅਸੀਂ ਠੋਕ ਵਜਾ ਕੇ ਪਹਿਲਾਂ ਵੀ ਪਹਿਰਾ ਦਿੰਦੇ ਰਹੇ ਹਾਂ, ਹੁਣ ਵੀ ਦਵਾਂਗੇ। ਪਰ ਹਾਂ, ਇੱਕ ਗੱਲ ਬੜੀ ਸਪਸ਼ਟ ਹੈ ਕਿ ਇਸ ਤਰੀਕੇ ਦੀ ਜਿਹੜੀ ਸੌੜੀ ਸਿਆਸਤ ਹੈ, ਇਹ Akal Takht ਸਾਹਿਬ ਨੂੰ ਇਹ ਸੌੜੀ ਸਿਆਸਤ ਦਾ ਪਿੜ ਨਹੀਂ ਬਣਾਉਣਾ ਚਾਹੀਦਾ।
ਜੀ ਕਲੇਰ ਸਾਹਿਬ, ਬਹੁਤ ਬਹੁਤ ਸ਼ੁਕਰੀਆ।
ਹੁਣ ਵੇਖਣਾ ਹੋਵੇਗਾ ਕਿ ਜੋ ਮੰਗ ਪੱਤਰ ਸ੍ਰੀ Akal Takht ਸਾਹਿਬ ਵਿਖੇ ਸੌਂਪਿਆ ਗਿਆ ਹੈ ਉਸ ਉੱਤੇ ਕੀ ਕਾਰਵਾਈ ਹੁੰਦੀ ਹੈ ਤੇ Balwinder Singh Bhunder ਹਰਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਤਲਬ ਕੀਤਾ ਜਾਂਦਾ ਹੈ ਜਾਂ ਨਹੀਂ, ਇਹ ਵੀ ਵੇਖਣਯੋਗ ਹੋਵੇਗਾ। ਕੈਮਰਾਮੈਨ ਗੁਰਪ੍ਰੀਤ ਸਿੰਘ ਦੇ ਨਾਲ ਮੈਨੂੰ ਦਿਓ ਇਜਾਜ਼ਤ, ਬਣੇ ਰਹੋ ਸਾਡੇ ਨਾਲ D five channel Punjabi ਤੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।